ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਇੱਕ ਵਾਰੀ ਇੱਕ ਕਿਸਾਨ ਹੁੰਦਾ ਆ, ਇੱਕ ਸ਼ਾਹੂਕਾਰ ਹੁੰਦਾ। ਸ਼ਾਹੂਕਾਰ ਤੋਂ ਕਿਸਾਨ ਨੇ ਕਰਜ਼ਾ ਲਿਆ ਹੁੰਦਾ ਬਹੁਤ ਚਿਰ ਪਹਿਲਾਂ, ਤੇ ਉਹ ਜਿਹੜਾ ਕਰਜ਼ਾ ਵਧਦਾ ਵਧਦਾ ਕਾਫੀ ਵਧ ਗਿਆ ਹੁੰਦਾ ਆ। ਕੁੜੀ ਉਹਦੀ ਜਵਾਨ ਹੋ ਜਾਂਦੀ ਆ, ਖੂਬਸੂਰਤ ਹੁੰਦੀ ਆ, ਤੇ ਸ਼ਾਹੂਕਾਰ ਉਹਨਾਂ ਦੇ ਘਰ ਗੇੜੇ ਮਾਰਦਾ ਕਿ ਮੇਰੇ ਪੈਸੇ ਵਾਪਸ ਕਰੋ, ਨਹੀਂ ਤਾਂ ਆਪਣੀ ਜਿਹੜੀ ਜ਼ਮੀਨ ਆ ਉਹ ਮੇਰੇ ਨਾਮ ਕਰ ਦਿਓ। ਤੇ ਇੱਕ ਦਿਨ ਉਹ ਰਸਤੇ ਦੇ ਵਿੱਚ, ਜਿੱਥੇ ਉਹ ਕਿਸਾਨ ਦੇ ਖੇਤ ਹੁੰਦੇ ਆ, ਉੱਥੇ ਉਹ ਕੰਮ ਕਰਦਾ ਹੁੰਦਾ, ਉੱਥੇ ਜਿਹੜਾ ਸ਼ਾਹੂਕਾਰ ਉੱਥੋਂ ਲੰਘਦਾ ਹੁੰਦਾ, ਉੱਥੇ ਆ ਜਾਂਦਾ। ਸੜਕ ਦੇ ਉੱਤੇ ਖੜ੍ਹੇ ਆ, ਕੁੜੀ ਵੀ ਰੋਟੀ ਲੈ ਕੇ ਉੱਥੇ ਆਈ ਹੋਈ ਹੁੰਦੀ ਆ, ਤੇ ਸ਼ਾਹੂਕਾਰ ਕਿਸਾਨ ਨੂੰ ਬਹੁਤ ਜ਼ੋਰ ਪਾਉਂਦਾ ਕਿ ਮੇਰਾ ਜਿਹੜਾ ਕਰਜ਼ਾ ਵਾਪਸ ਕਰ, ਹੁਣੇ ਕਰ, ਅੱਜੇ ਕਰ, ਜਿੱਦਾਂ ਮਰਜ਼ੀ, ਮੈਨੂੰ ਮੇਰਾ ਕਰਜ਼ਾ ਵਾਪਸ ਚਾਹੀਦਾ, ਨਹੀਂ ਤਾਂ ਮੈਂ ਤੇਰੇ ਪੇਪਰ ਜ਼ਮੀਨ ਦੇ ਬਣਾ ਕੇ ਲੈ ਕੇ ਆਇਆ, ਨਹੀਂ ਤੇ ਇਹ 'ਤੇ ਸਾਈਨ ਕਰ, ਤੇਰੀ ਜ਼ਮੀਨ ਜਿਹੜੀ ਆ ਉਹ ਮੇਰੀ ਹੋ ਜਾਣੀ ਆ। ਕਿਸਾਨ ਮਿੰਨਤਾਂ ਕਰਦਾ, ਰੋਂਦਾ ਆ, ਪਰ ਸ਼ਾਹੂਕਾਰ ਨਹੀਂ ਮੰਨਦਾ ਹੈਗਾ। ਕੁੜੀ ਆ ਕੇ ਵੀ ਉਹਨੂੰ ਰੋਕਦੀ ਆ ਕਿ ਤੁਸੀਂ ਮੇਰੇ ਪਾਪਾ ਨੂੰ ਇੱਦਾਂ ਨਹੀਂ ਕਹਿ ਸਕਦੇ। ਉਹ ਕਹਿੰਦਾ ਕਿ ਕਰਜ਼ਾ ਤਾਂ ਮੋੜਨਾ ਹੀ ਪੈਣਾ। ਸ਼ਾਹੂਕਾਰ ਦਾ ਜਿਹੜਾ ਮਨ ਪਹਿਲਾਂ ਹੀ ਕੁੜੀ ਦੇ ਉੱਤੇ ਹੁੰਦਾ ਆ। ਉਹ ਕਹਿੰਦਾ, ਇੱਕ ਸ਼ਰਤ ਆ, ਜਾਂ ਤਾਂ ਮੇਰਾ ਕਰਜ਼ਾ ਮੋੜ ਦੇ ਜਾਂ ਫਿਰ ਇਹ ਆਪਣੀ ਕੁੜੀ ਦਾ ਮੇਰੇ ਨਾਲ ਵਿਆਹ ਕਰ ਦੇ। ਕਿਸਾਨ ਹੋਰ ਵੀ ਦੁਚਿੱਤੀ ਦੇ ਵਿੱਚ, ਕਿਉਂਕਿ ਜਿਹੜਾ ਸ਼ਾਹੂਕਾਰ ਹੁੰਦਾ, ਇੱਕ ਤਾਂ ਉਹਦੀ ਬਹੁਤ ਜ਼ਿਆਦਾ ਉਮਰ ਹੁੰਦੀ ਆ, ਇੱਕ ਉਹ ਬਦਸੂਰਤ ਹੁੰਦਾ ਆ, ਸੋਹਣਾ ਨਹੀਂ ਹੁੰਦਾ। ਤੇ ਉਹ ਜਦੋਂ ਆਪਣੀ ਫੁੱਲ ਵਰਗੀ ਕੁੜੀ ਵੱਲ ਦੇਖਦਾ ਕਿਸਾਨ, ਤੇ ਉਹਦੇ ਅੱਖਾਂ ਦੇ ਵਿੱਚ ਅੱਥਰੂ ਜਿਹੜੇ ਫੇਰ ਆ ਜਾਂਦੇ ਆ। ਉਹ ਸਭ ਕੁਛ ਕੁੜੀ 'ਤੇ ਛੱਡ ਦਿੰਦਾ ਕਿ ਮੈਂ ਕੁਛ ਨਹੀਂ ਕਹਿਣਾ ਹੈਗਾ, ਇਹ ਕੁੜੀ ਦਾ ਫੈਸਲਾ ਆ, ਜੇ ਉਹਨੇ ਵਿਆਹ ਕਰਵਾਉਣਾ। ਠੀਕ ਹੈ, ਠੀਕ ਹੈ, ਸ਼ਾਹੂਕਾਰ ਕਹਿੰਦਾ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਸਮਾਂ ਦਿੰਦਾ, ਆਪਾਂ ਇੱਕ ਸ਼ਰਤ ਲਾਉਂਦੇ ਹਾਂ, ਜੇ ਤੁਸੀਂ ਸ਼ਰਤ ਜਿੱਤ ਗਏ, ਫਿਰ ਤੁਹਾਡੀ ਜਿੱਤ ਹੈ, ਮਤਲਬ ਕਿ ਫਿਰ ਵਿਆਹ ਨਹੀਂ ਹੋਊਗਾ, ਜੇ ਮੈਂ ਜਿੱਤ ਗਿਆ, ਫਿਰ ਵਿਆਹ ਹੋਊਗਾ। ਉਹ ਕੀ ਸ਼ਰਤ ਆ? ਹੋਰ ਵੀ ਲੋਕੀ ਉੱਥੇ ਇਕੱਠੇ ਹੋ ਜਾਂਦੇ, ਕਿਸਾਨ ਜਿਹੜੇ ਆਲੇ ਦੁਆਲੇ ਦੇ ਹੁੰਦੇ। ਹੁਣ ਸ਼ਾਹੂਕਾਰ ਜਿਹੜਾ ਮੁੱਕਰ ਨਹੀਂ ਸਕਦਾ ਹੁੰਦਾ, ਉਹਦੇ ਕੋਲ ਇੱਕ ਝੋਲਾ ਹੁੰਦਾ। ਥੱਲੇ ਸੜਕ ਦੇ ਉੱਤੇ ਵੱਟੀਆਂ ਪਈਆਂ ਹੁੰਦੀਆਂ, ਕਈ ਵੱਟੀਆਂ ਚਿੱਟੀਆਂ ਹੁੰਦੀਆਂ, ਕਈ ਕਾਲੀਆਂ ਹੁੰਦੀਆਂ। ਜਿਹੜੀ ਸੜਕ ਆ ਉਹ ਇੱਦਾਂ ਵੱਟੀਆਂ ਦੇ ਨਾਲ ਭਰੀ ਹੁੰਦੀ ਆ। ਸ਼ਾਹੂਕਾਰ ਦੇ ਹੱਥ ਦੇ ਵਿੱਚ ਇੱਕ ਕਾਲੀ ਵੱਟੀ ਜਿਹੜੀ ਆਲਰੇਡੀ ਹੁੰਦੀ ਆ, ਜਿਹੜੀ ਉਹ ਕੁੜੀ ਨੇ ਦੇਖੀ ਹੁੰਦੀ ਆ। ਸ਼ਾਹੂਕਾਰ ਥੱਲਿਓਂ ਦੋ ਵੱਟੀਆਂ ਚੱਕਦਾ, ਇੱਕ ਚਿੱਟੀ ਤੇ ਇੱਕ ਕਾਲੀ।
ਉਹ ਕਹਿੰਦਾ, ਆਹ ਇੱਕ ਚਿੱਟੀ ਵੱਟੀ ਆ ਤੇ ਇੱਕ ਕਾਲੀ ਵੱਟੀ ਆ, ਤੇ ਇਹ ਮੈਂ ਝੋਲੇ ਦੇ ਵਿੱਚ ਪਾਉਣ ਲੱਗਾ ਆਪਣੇ ਦੇ। ਝੋਲਾ ਪਹਿਲਾਂ ਦਿਖਾ ਦਿੰਦਾ, ਖਾਲੀ ਹੁੰਦਾ ਝੋਲਾ ਜਿਹੜਾ। ਉਹ ਕਹਿੰਦਾ, ਇਹਦੇ ਵਿੱਚ ਮੈਂ ਦੋਏ ਵੱਟੀਆਂ ਪਾਉਣੀਆਂ ਆ ਤੇ ਕੁੜੀ ਨੂੰ ਕਹਿਣਾ ਕਿ ਇੱਕ ਵੱਟੀ ਚੱਕ ਲੈ। ਜੇ ਕੁੜੀ ਨੇ ਜਦੋਂ ਵੱਟੀ ਬਾਹਰ ਕੱਢਣੀ ਆ ਅੱਖਾਂ ਮੀਟ ਕੇ, ਤੇ ਜੇ ਉਹ ਕਾਲੀ ਹੋਈ ਫਿਰ ਮੈਂ ਇਹਦੇ ਨਾਲ ਵਿਆਹ ਕਰਵਾਊਂਗਾ, ਤੇ ਜੇ ਚਿੱਟੀ ਵੱਟੀ ਚੱਕੀ ਫਿਰ ਵਿਆਹ ਨਹੀਂ ਕਰਵਾਊਂਗਾ ਤੇ ਕਰਜ਼ਾ ਵੀ ਮਾਫ ਹੋਊਗਾ। ਕੁੜੀ ਉਹਦੀ ਚਲਾਕੀ ਦੇਖ ਲੈਂਦੀ ਆ, ਉਹ ਵੱਟੀਆਂ ਦੋਏ ਝੋਲੀ 'ਚ ਪਾ ਦਿੰਦਾ, ਪਰ ਉਹ ਚਲਾਕੀ ਦੇ ਨਾਲ ਜਿਹੜੀ ਉਹਦੇ ਹੱਥ ਦੇ ਵਿੱਚ ਪਹਿਲਾਂ ਹੀ ਵੱਟੀ ਹੁੰਦੀ ਆ, ਉਹ ਵਿੱਚ ਪਾ ਕੇ ਚਿੱਟੀ ਜਿਹੜੀ ਆ ਉਹ ਬਾਹਰ ਸੁੱਟ ਦਿੰਦਾ ਆ। ਇਹ ਕੁਝ ਸਕਿੰਟਾਂ ਦੇ ਵਿੱਚ ਹੁੰਦਾ ਆ ਤੇ ਕੁੜੀ ਉਸ ਚਲਾਕੀ ਨੂੰ ਦੇਖ ਲੈਂਦੀ ਆ। ਹੁਣ ਕੁੜੀ ਨੂੰ ਪਤਾ ਆ ਕਿ ਝੋਲੀ ਦੇ ਵਿੱਚ ਦੋਏ ਜਿਹੜੀਆਂ ਵੱਟੀਆਂ ਉਹ ਕਾਲੀਆਂ ਆ, ਮੈਂ ਕੋਈ ਵੀ ਵੱਟੀ ਚੱਕੂੰਗੀ ਉਹ ਕਾਲੀ ਹੀ ਨਿਕਲਣੀ ਆ ਤੇ ਮੈਨੂੰ ਵਿਆਹ ਕਰਵਾਉਣਾ ਹੀ ਪੈਣਾ ਆ। ਹੁਣ ਹੋਰ ਕੋਈ ਕੁੜੀ ਹੁੰਦੀ ਤੇ ਉੱਥੇ ਕੀ ਕਰਦੀ, ਜਾਂ ਤਾਂ ਮਨਾ ਕਰ ਦਿੰਦੀ ਕਿ ਤੂੰ ਚਲਾਕੀ ਕੀਤੀ, ਰੌਲਾ ਪਾ ਦਿੰਦੀ ਹੈ ਨਾ, ਫਿਰ ਵੀ ਉਹ ਫਸਦੀ ਸੀਗੀ, ਕਰਜ਼ਾ ਮੋੜਨਾ ਪੈਣਾ ਸੀ। ਤੇ ਜੇ ਉਹ ਵਿੱਚੋਂ ਕੱਢਦੀ ਤੇ ਉਹ ਕਾਲੀ ਨਿਕਲਣੀ ਸੀ, ਫਿਰ ਵੀ ਵਿਆਹ ਕਰਵਾਉਣਾ ਪੈਣਾ ਸੀਗਾ, ਤੇ ਜਿਹੜਾ ਉਹਨੂੰ ਮਨਜ਼ੂਰ ਨਹੀਂ ਸੀਗਾ। ਹੁਣ ਕੁੜੀ ਨੇ ਦਿਮਾਗ ਵਰਤਿਆ, ਉਹ ਕਹਿੰਦੀ, ਠੀਕ ਆ, ਮੈਂ ਵੱਟੀ ਚੱਕੂੰਗੀ ਤੇ ਜੋ ਵੀ ਫੈਸਲਾ ਆਊਗਾ ਪਰਮਾਤਮਾ ਤੇ ਛੱਡ ਦਿੰਦੇ, ਰੱਬ ਤੇ ਛੱਡ ਦਿੰਦੇ ਆ। ਇਸ ਸ਼ਰਤ ਤੇ ਸਾਰੇ ਲੋਕੀ ਜਿਹੜੇ ਉੱਥੇ ਇਕੱਠੇ ਹੋਏ ਹੁੰਦੇ ਉਹ ਵੀ ਕਹਿੰਦੇ ਠੀਕ ਹੈ, ਠੀਕ ਹੈ, ਹਨਾ। ਕਿਸੇ ਨੂੰ ਨਹੀਂ ਪਤਾ ਹੁੰਦਾ, ਸਿਰਫ ਕੁੜੀ ਨੂੰ ਪਤਾ ਹੁੰਦਾ ਕਿ ਝੋਲੇ ਦੇ ਵਿੱਚ ਦੋਏ ਵੱਟੀਆਂ ਜਿਹੜੀਆਂ ਕਾਲੀਆਂ ਆ। ਕੁੜੀ ਅੱਖਾਂ ਮੀਟਦੀ ਆ, ਝੋਲੇ ਦੇ ਵਿੱਚ ਹੱਥ ਪਾਉਂਦੀ ਆ, ਇੱਕ ਵੱਟੀ ਨੂੰ ਬਾਹਰ ਕੱਢ ਕੇ ਆਪਣੀ ਮੁੱਠੀ ਦੇ ਵਿੱਚ ਦੱਬਿਆ ਹੁੰਦਾ। ਉਹ ਸ਼ਾਹੂਕਾਰ ਕਹਿੰਦਾ, ਦਿਖਾਓ, ਕਹਿੰਦਾ ਕਿਹੜੀ ਵੱਟੀ ਕੱਢੀ ਆ ਤੁਸੀਂ? ਕੁੜੀ ਜਿਹੜੀ ਆ ਉਹ ਉੱਦਾਂ ਹੀ ਮੁੱਠੀ ਨੂੰ ਥੱਲੇ ਵਗਾ ਕੇ ਮਾਰਦੀ, ਮਤਲਬ ਕਿ ਸੁੱਟ ਦਿੰਦੀ, ਸੜਕ ਦੇ ਵਿੱਚ ਸੁੱਟ ਦਿੰਦੀ ਵੱਟੀ ਨੂੰ। ਉਹ ਕਹਿੰਦਾ, ਇਹ ਕੀ ਕੀਤਾ, ਕੀ ਕੀਤਾ, ਹਨਾ, ਵੀ ਹੁਣ ਸੜਕ ਦੇ ਵਿੱਚ ਕਿੱਦਾਂ ਪਤਾ ਲੱਗਣਾ ਕਿ ਤੂੰ ਕਾਲੀ ਸਿੱਟੀ ਆ ਕਿ ਚਿੱਟੀ ਸਿੱਟੀ ਆ? ਕੁੜੀ ਕਹਿੰਦੀ, ਉਹ ਕਹਿੰਦੀ ਕਿ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਵੀ ਮੈਨੂੰ ਪਤਾ ਨਹੀਂ ਸੀਗਾ ਕਿ ਮੈਂ ਇੱਦਾਂ ਹੱਥ ਸਿੱਧਾ ਕਰਦਾ, ਉਹ ਤਾਂ ਹੱਥ ਦੇ ਵਿੱਚੋਂ ਮੈਂ ਸੁੱਟ ਦਿੱਤੀ ਵਿੱਚੋਂ ਕੱਢ ਕੇ, ਤੇ ਤੁਸੀਂ ਹੁਣ ਇੱਦਾਂ ਕਰੋ, ਝੋਲੀ ਦੇ ਵਿੱਚ ਦੇਖੋ ਕਿਹੜੀ ਵੱਟੀ ਆ। ਜੇ ਕਹਿੰਦੇ ਵੀ ਕਾਲੀ ਹੋਈ ਫਿਰ ਮੈਂ ਚਿੱਟੀ ਕੱਢੀ ਹੋਣੀ ਆ, ਵੀ ਚਿੱਟੀ ਹੋਈ ਤਾਂ ਮੈਂ ਕਾਲੀ ਕੱਢੀ ਹੋਣੀ ਆ, ਤੇ ਝੋਲੀ ਵਾਲੀ ਵੱਟੀ ਤੋਂ ਪਤਾ ਲੱਗ ਜਾਣਾ। ਹੁਣ ਸ਼ਾਹੂਕਾਰ ਨੂੰ ਪਤਾ ਵੀ ਵਿੱਚ ਜਿਹੜੀ ਕਾਲੀ ਹੀ ਵੱਟੀ ਆ।
ਹੁਣ ਉਹ ਵੀ ਕਿਸਾਨ ਵੀ ਦੇਖਦੇ, ਆਲੇ ਦੁਆਲੇ ਦੇਖਦੇ ਆ, ਜਦੋਂ ਦੇਖਦੇ ਆ ਵੀ ਝੋਲੀ ਦੇ ਵਿੱਚ ਕਾਲੀ ਹੁੰਦੀ ਆ, ਇਹਦਾ ਮਤਲਬ ਚਿੱਟੀ ਵੱਟੀ ਵਿੱਚੋਂ ਕੱਢੀ ਆ ਨਾ। ਤੇ ਕੁੜੀ ਜਿਹੜੀ ਆ ਉਹ ਆਪਣਾ ਜਿਹੜਾ ਵਿਆਹ ਵੀ ਬਚਾ ਲੈਂਦੀ ਆ, ਆਪਣੇ ਪਿਓ ਦੀ ਜ਼ਮੀਨ ਵੀ ਬਚਾ ਲੈਂਦੀ ਆ, ਸਭ ਕੁਝ ਬਚਾ ਲੈਂਦੀ ਆ ਤੇ ਉਹ ਸ਼ਾਹੂਕਾਰ ਚੁੱਪ ਕਰਕੇ ਉੱਥੋਂ ਤੁਰਦਾ ਬਣਦਾ। ਇਸ ਤਰ੍ਹਾਂ ਜਿਹੜਾ ਉਹ ਦਿਮਾਗ ਵਰਤ ਕੇ ਅਸੀਂ ਕੁਝ ਵੀ ਜਿਹੜਾ ਅਸੰਭਵ ਨੂੰ ਸੰਭਵ ਕਰ ਸਕਦੇ ਹਾਂ। ਸਿਰਫ ਛੋਟੀ ਜਿਹੀ ਟ੍ਰਿਕ ਹੁੰਦੀ ਆ। ਕਈ ਵਾਰ ਜਿਹੜਾ ਉਹ ਦਿਮਾਗ ਵਰਤ ਕੇ ਮੌਕੇ ਦੇ ਉੱਤੇ ਚੌਕਾ ਲਾਉਣਾ ਜਿਹੜਾ, ਇਹੀ ਜਿਹੜਾ ਅਸਲੀ ਜਿਹੜੇ ਜੀਨੀਅਸ ਦਿਮਾਗ ਦੀਆਂ ਖੇਡਾਂ ਹੁੰਦੀਆਂ, ਗੱਲਾਂ ਹੁੰਦੀਆਂ। ਇਸ ਕਰਕੇ ਹਮੇਸ਼ਾ ਜਿਹੜਾ ਉਹ ਚੁਕੰਨਾ ਰਹੋ, ਦਿਮਾਗ ਨੂੰ ਯੂਜ਼ ਕਰੋ। ਜਿੰਨਾ ਇਹਨੂੰ ਘੜੂੰਗੇ, ਇਹਨੂੰ ਤਿੱਖਾ ਕਰੂੰਗੇ, ਉਨਾ ਹੀ ਇਹ ਤੁਹਾਡੇ ਕੰਮ ਆਏਗਾ। ਹਮੇਸ਼ਾ ਜਿਹੜਾ ਉਹ ਦਿਮਾਗ ਦੀ ਵਰਤੋਂ ਵੱਧ ਤੋਂ ਵੱਧ ਕਰੋ, ਪੋਲਿਸ਼ ਕਰੋ, ਇਹਦੇ ਅਨੁਸਾਰ ਚੱਲੋ ਤੇ ਇਹ ਤੁਹਾਨੂੰ ਹਰੇਕ ਮੁਸੀਬਤ ਤੋਂ ਅਵਸ਼ਯ ਜ਼ਰੂਰ ਬਚਾਏਗਾ।